ਪੰਜਾਬ 'ਚ ਸਰਬਸੰਮਤੀ ਨਾਲ ਚੁਣੀਆਂ ਗਈਆਂ ਪੰਚਾਇਤਾਂ ਨੂੰ ਹੁਣ ਚੈੱਕ ਮਿਲਣੇ ਹੋ ਗਏ ਨੇ ਸ਼ੁਰੂ। ਦੱਸ ਦਈਏ ਕਿ ਜਿੱਥੇ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵੱਲੋਂ ਇਹ ਐਲਾਨ ਕੀਤਾ ਗਿਆ ਸੀ ਕਿ ਜਿਸ ਜਿਸ ਪਿੰਡ ਦੇ ਵਿੱਚ ਸਰਬਸੰਮਤੀ ਦੇ ਨਾਲ sarpanch ਚੁਣੇ ਜਾਣਗੇ, ਯਾਨੀ ਕਿ ਜਿੱਥੇ ਵੋਟਾਂ ਨਹੀਂ ਪੈਣਗੀਆਂ ਤੇ ਸਰਬਸੰਮਤੀ ਦੇ ਨਾਲ ਹੀ ਜੋ ਹੈ ਉਹ sarpanch ਚੁਣਿਆ ਜਾਵੇਗਾ, ਤਾਂ ਉਸ ਪਿੰਡ ਨੂੰ ਪੰਜ ਪੰਜ ਲੱਖ ਰੁਪਏ ਦਾ ਇਨਾਮ ਜੋ ਹੈ ਉਹ ਦਿੱਤਾ ਜਾਵੇਗਾ। ਉੱਥੇ ਹੀ ਤਰਨਪ੍ਰੀਤ ਸਿੰਘ ਸੋਂਦ, ਜੋ ਪੇਂਡੂ ਪੰਚਾਇਤ ਮੰਤਰੀ ਵੀ ਨੇ, ਉਹਨਾਂ ਦੇ ਵੱਲੋਂ ਬੀਤੇ ਕੱਲ ਇਹ ਜਾਣਕਾਰੀ ਦਿੱਤੀ ਗਈ ਕਿ ਪਿਛਲੇ ਸਾਲ ਜਿੱਥੇ ਪੰਦਰਾਂ ਕਰੋੜ ਰੁਪਏ ਜੋ ਨੇ ਇਸ ਇਨਾਮ ਦੇ ਲਈ ਬਜਟ ਦੇ ਵਿੱਚ ਰੱਖੇ ਗਏ ਸੀ, ਤੇ ਇਸ ਸਾਲ ਦੇ ਇਸ ਸਾਲ ਦੇ ਵਿੱਤੀ ਬਜਟ ਦੇ ਵਿੱਚ ਜੋ ਹੈ ਇੱਕ ਸੌ ਪੈਂਤੀ ਕਰੋੜ ਦਾ ਬਜਟ ਜੋ ਹੈ ਉਹ ਰੱਖ ਦਿੱਤਾ ਗਿਆ ਹੈ, ਜਿੱਥੇ ਤਰਨਪ੍ਰੀਤ ਸੋਂਦ ਮੰਤਰੀ ਦੇ ਵੱਲੋਂ ਜੋ ਹੈ ਬੀਤੇ ਕੱਲ ਪੰਜ ਪੰਚਾਇਤਾਂ ਨੂੰ ਖੁਦ ਜਾ ਕੇ ਚੈੱਕ ਜੋ ਨੇ ਪੰਜ ਪੰਜ ਲੱਖ ਦੇ ਸਰਪੰਚਾਂ ਨੂੰ ਦਿੱਤੇ ਗਏ ਨੇ। ਤੇ ਉੱਥੇ ਹੀ ਗੱਲ ਕਰੀਏ ਤਾਂ ਕੁੱਲ ਪੰਜਾਬ ਦੇ ਵਿੱਚ ਤਿੰਨ ਹਜ਼ਾਰ ਚੁਤਾਲੀ ਸਰਬਸੰਮਤੀ ਦੇ ਨਾਲ sarpanch ਜੋ ਸੀ ਉਹ ਚੁਣੇ ਗਏ ਸੀ, ਤਾਂ ਇਹਨਾਂ ਸਾਰੇ ਸਰਪੰਚਾਂ ਨੂੰ ਜੋ ਹੈ ਹੁਣ ਚੈੱਕ ਜੋ ਹੈ ਪੰਜ ਪੰਜ ਲੱਖ ਦਾ ਉਹ ਸਰਕਾਰ ਦੇ ਵੱਲੋਂ ਦਿੱਤਾ ਜਾ ਰਿਹਾ ਹੈ। ਦੱਸ ਦਈਏ ਕਿ ਜੇ ਆਪਾਂ ਗੱਲ ਕਰੀਏ ਤਾਂ ਬੀਤੇ ਦਿਨੀ ਪੰਜਾਬ ਕੈਬਨਿਟ ਦੀ ਮੀਟਿੰਗ ਦੇ ਵਿੱਚ ਅਹਿਮ ਫੈਸਲਾ ਲਿਆ ਗਿਆ ਸੀ, ਜਿਸ ਵਿੱਚ ਸਰਪੰਚਾਂ ਦੇ ਮਾਣ ਭੱਤੇ 'ਚ ਸਰਕਾਰ ਦੇ ਵੱਲੋਂ ਵਾਧਾ ਕੀਤਾ ਗਿਆ ਸੀ, ਜਿੱਥੇ ਪਹਿਲਾਂ ਮਾਣ ਭੱਤੇ ਵਜੋਂ ਜੋ ਹੈ ਸਰਪੰਚਾਂ ਨੂੰ ਬਾਰਾਂ ਸੌ ਰੁਪਇਆ ਪ੍ਰਤੀ ਮਹੀਨਾ ਮਿਲਦਾ ਸੀ, ਉੱਥੇ ਹੀ ਹੁਣ ਮਾਣ ਭੱਤਾ ਵਧਾ ਕੇ ਤਕਰੀਬਨ ਦੋ ਹਜ਼ਾਰ ਰੁਪਏ ਜੋ ਹੈ ਉਹ ਕਰ ਦਿੱਤਾ ਗਿਆ ਸੀ। ਤਾਂ ਸਰਪੰਚਾਂ ਦੇ ਹੱਕ ਦੇ ਵਿੱਚ ਸਰਕਾਰ ਦੇ ਵੱਲੋਂ ਜਿੱਥੇ ਅਹਿਮ ਫੈਸਲਾ ਲਿਆ ਗਿਆ ਸੀ, ਉੱਥੇ ਹੀ ਹੁਣ ਸਰਬਸੰਮਤੀ ਦੇ ਜੋ sarpanch ਚੁਣੇ ਗਏ ਨੇ ਉਹਨਾਂ ਨੂੰ ਵੀ ਸਰਕਾਰਾਂ ਦੇ ਵੱਲੋਂ ਜੋ ਹੈ ਉਹ ਪੰਜ ਪੰਜ ਲੱਖ ਦਾ ਚੈੱਕ ਜੋ ਹੈ ਉਹ ਹੁਣ ਮਿਲਣਾ ਸ਼ੁਰੂ ਹੋ ਗਿਆ ਹੈ।